ਹਾਂਜੀ, ਮੱਤ ਤੇ ਪੜਦਾ ਵੀਡੀਓ ਦੇ ਇਸ ਪਾਰਟ ਦੇ ਵਿੱਚ ਵਿੱਕੀ ਹੁਣ ਸੁਧਰ ਚੁੱਕਿਆ ਹੈ, ਕਿਉਂਕਿ ਵਿੱਕੀ ਨੂੰ ਹੁਣ ਰਿਅਲਾਈਜ਼ ਹੋ ਚੁੱਕਿਆ ਹੈ ਕਿ ਕੰਵਲ ਨੇ ਕੁੱਟਮਾਰ ਮੇਰੀ ਸੱਚੀ ਹੀ ਕੀਤੀ ਸੀ, ਕਿਉਂਕਿ ਮੈਂ ਗਲਤ ਸੀਗਾ। ਅਤੇ ਇੱਥੇ ਫਿਰ ਵੀ ਵਿੱਕੀ ਦੇ ਵਿੱਚ ਆਕੜ ਹੁੰਦੀ ਹੈ ਅਤੇ ਉਹ ਮੂੰਹ ਫੁਲਾ ਕੇ ਬੈਠਾ ਹੁੰਦਾ ਹੈ, ਕਿਉਂਕਿ ਲਾਸਟ ਨਾਈਟ ਉਸ ਨੂੰ ਕੁੱਟ ਜੋ ਪਈ ਹੁੰਦੀ ਹੈ ਅਤੇ ਉਹ ਸ਼ਰਮਿੰਦਾ ਹੁੰਦਾ ਹੈ ਆਪਣੇ ਆਪ ਦੇ ਵਿੱਚ, ਅਤੇ ਉਹ ਪ੍ਰੀਤ ਨੂੰ ਬੁਲਾ ਤੱਕ ਨਹੀਂ ਰਿਹਾ ਹੁੰਦਾ ਗਾ, ਉਸ ਦੀਆਂ ਅੱਖਾਂ ਨਾਲ ਅੱਖਾਂ ਨਹੀਂ ਮਿਲਾ ਰਿਹਾ ਹੁੰਦਾ। ਅਤੇ ਪ੍ਰੀਤ ਖੁਦ ਆ ਕੇ ਉਸ ਨੂੰ ਇੱਥੇ ਬੁਲਾਉਂਦੀ ਹੈ ਅਤੇ ਪਾਣੀ ਧਾਣੀ ਪੁੱਛਦੀ ਹੈ ਅਤੇ ਪਾਣੀ ਦਿੰਦੀ ਹੈ। ਅਤੇ ਫਿਰ ਉਹ ਕਹਿੰਦੀ ਹੈ ਕਿ ਤੁਸੀਂ ਆਪਦੀ ਆਪ ਹੁਣ ਆਪਦੀ ਬੇਇੱਜ਼ਤੀ ਕਰਵਾਈ ਹੈ। ਅਤੇ ਵਿੱਕੀ ਅੱਗੋਂ ਕਹਿੰਦਾ ਹੈ ਕਿ ਤੂੰ ਤੇਰੇ ਕਰਕੇ ਮੇਰੇ 'ਤੇ ਵੀਰ ਨੇ ਹੱਥ ਚੁੱਕਿਆ, ਨਹੀਂ ਤਾਂ ਇਹ ਪਹਿਲਾਂ ਕਦੇ ਨਹੀਂ ਹੋਇਆ ਸੀਗਾ। ਅਤੇ ਪ੍ਰੀਤ ਅੱਗੋਂ ਕਹਿੰਦੀ ਹੈ ਕਿ ਕੋਈ ਵੀ ਪਤਨੀ ਇੱਦਾਂ ਨਹੀਂ ਚਾਹੁੰਦੀ ਕਿ ਉਸਦੇ ਘਰ ਵਾਲੇ ਦੀ ਬੇਇੱਜ਼ਤੀ ਉਹਦੀਆਂ ਅੱਖਾਂ ਦੇ ਸਾਹਮਣੇ ਹੋਵੇ, ਅਤੇ ਇਹ ਤੁਸੀਂ ਆਪਦੇ ਕਰਤੱਬੀ ਕਰਵਾਇਆ ਹੈ। ਅਤੇ ਹੁਣ ਵੀ ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਕੰਮ ਕਰਿਆ ਕਰੋ, ਕਮਾਈ ਕਰੋ, ਮਿਹਨਤ ਕਰੋ। ਮੈਂ ਨਹੀਂ ਕਹਿੰਦੀ ਕਿ ਮੈਨੂੰ ਲੱਖਾਂ ਅਤੇ ਹਜ਼ਾਰਾਂ ਚਾਹੀਦੇ ਆ, ਬਸ ਤੁਸੀਂ ਭਾਵੇਂ ਸੌ ਰੁਪਈਆ ਹੀ ਰੋਜ਼ ਦਾ ਕਮਾਓ, ਪਰ ਕੰਮ ਡੇਲੀ ਕਰਿਆ ਕਰੋ। ਅਤੇ ਫਿਰ ਇਹਦੇ ਨਾਲ ਵਿੱਕੀ ਪਹਿਲਾਂ ਤਾਂ ਚੁੱਪ ਬੈਠਾ ਰਹਿੰਦਾ ਹੈ, ਅਤੇ ਫਿਰ ਜਦੋਂ ਪ੍ਰੀਤ ਬਹੁਤ ਸਾਰੀਆਂ ਗੱਲਾਂ ਕਰਦੀ ਹੈ ਅਤੇ ਕਹਿੰਦੀ ਹੈ ਕਿ ਪਲੀਜ਼ ਹੁਣ ਤਾਂ ਸੁਧਰ ਜੋ, ਤੁਸੀਂ ਮੇਰੇ ਜਦੋਂ ਤੁਸੀਂ ਮੈਨੂੰ ਘਰੋਂ ਜਾਣ ਬਾਰੇ ਕਹਿ ਹੀ ਦਿੱਤਾ ਸੀਗਾ ਤਾਂ ਫਿਰ ਮੈਂ ਕਰਦੀ ਵੀ ਕੀ, ਮੈਂ ਜਾਣਾ ਹੀ ਸੀ, ਮੇਰੇ ਕੋਲ ਕੋਈ ਹੋਰ ਹੱਲ ਵੀ ਨਹੀਂ ਸੀ ਅਤੇ ਕੋਈ ਰਾਹ ਵੀ ਨਹੀਂ ਸੀਗਾ। ਤੁਸੀਂ ਦੋਵੇਂ ਮਾਂ ਪੁੱਤਾਂ ਨੇ ਮੈਨੂੰ ਸੂਲੀ 'ਤੇ ਟੰਗ ਰੱਖਿਆ ਸੀ ਅਤੇ ਗੱਲਾਂ ਇੰਨੀਆਂ ਚੁੱਭਵੀਆਂ ਕਰਦੇ ਸੀਗੇ, ਬਸ ਤੁਸੀਂ ਇੱਕੋ ਗੱਲ ਦਾ ਫਾਇਦਾ ਚੁੱਕਦੇ ਹੋ ਕਿ ਤੇਰੇ ਪਿੱਛੇ ਅੱਗੇ ਆਉਣ ਵਾਲਾ ਕੋਈ ਨਹੀਂ ਗਾ। ਅਤੇ ਫਿਰ ਵਿੱਕੀ ਕਹਿੰਦਾ ਹੈ ਕਿ ਗੁੱਸੇ ਦੇ ਵਿੱਚ ਮੇਰੇ ਕੋਲੋਂ ਇਹ ਗੱਲ ਨਿਕਲ ਗਈ ਮੂੰਹ ਦੇ ਵਿੱਚੋਂ, ਅਤੇ ਤੂੰ ਫਿਰ ਘਰ ਛੱਡ ਕੇ ਜਾਣ ਦਾ ਜਾਂ ਮਰਨ ਦਾ ਫੈਸਲਾ ਹੀ ਲੈਣਾ ਸੀਗਾ। ਅਤੇ ਫਿਰ ਪ੍ਰੀਤ ਕਹਿੰਦੀ ਹੈ ਕਿ ਮੈਂ ਕਰਦੀ ਵੀ ਕੀ, ਕਿਉਂਕਿ ਗਲਤੀ ਹੀ ਮੈਂ ਆਪ ਕੀਤੀ ਆ, ਅਤੇ ਫਿਰ ਇਹਦੇ ਵਿੱਚ ਤੁਸੀਂ ਤਾਂ ਮੈਨੂੰ ਮਿਹਣੇ ਮਾਰਨੇ ਹੀ ਹੈ। ਤੁਸੀਂ ਮੇਰੇ ਲਈ ਪਹਿਲਾਂ ਤਾਂ ਇੰਨੇ ਸੁਪਨੇ ਸਜਾਏ ਸੀ, ਮੈਨੂੰ ਸੁਪਨਿਆਂ ਦਾ ਮਹਿਲ ਵਿਖਾਇਆ ਸੀ ਅਤੇ ਉਹ ਨਿਕਲਿਆ ਕੁਝ ਵੀ ਨਹੀਂ ਗਾ। ਤੁਸੀਂ ਆਪ ਦੱਸੋ, ਇੱਥੇ ਤੁਸੀਂ ਝੂਠੇ ਆ, ਮੈਂ ਨਹੀਂ ਝੂਠੀ ਗੀ। ਇੱਥੇ ਪ੍ਰੀਤ ਬਹੁਤ ਸਾਰੀਆਂ ਵਿੱਕੀ ਨਾਲ ਗੱਲਾਂ ਕਰਦੀ ਹੈ ਅਤੇ ਕਹਿੰਦੀ ਹੈ ਕਿ ਮੇਰਾ ਕੀ ਕਸੂਰ ਹੈ ਕਿ ਮੈਂ ਸਾਰਾ ਕੁਛ ਛੱਡ ਕੇ, ਮੈਂ ਕਦੇ ਇਹ ਵੀ ਨਹੀਂ ਆਖਿਆ ਗਾ ਕਿ ਮੈਨੂੰ ਕੁਛ ਇੱਥੇ ਮਿਲਦਾ ਨਹੀਂ ਗਾ, ਸਿਰਫ ਮੈਂ ਚਾਹੁੰਦੀ ਹਾਂ ਕਿ ਆਪਾਂ ਸੁੱਖ ਆਰਾਮ ਨਾਲ ਰਹੀਏ ਅਤੇ ਘਰ ਦੇ ਵਿੱਚ ਕੋਈ ਲੜਾਈ ਨਾ ਹੋਵੇ, ਅਤੇ ਐਡਾ ਸੋਹਣਾ ਪਰਮਾਤਮਾ ਨੇ ਤੁਹਾਨੂੰ ਸਰੀਰ ਦਿੱਤਾ ਹੈ ਅਤੇ ਇਹਦੇ ਕੋਲੋਂ ਕੰਮ ਲਓ, ਅਤੇ ਨਾ ਕਿ ਤੁਸੀਂ ਵਿਹਲੀਆਂ ਖਾਓ ਅਤੇ ਨਾ ਕਿ ਲੋਕਾਂ ਦੀਆਂ ਅੱਖਾਂ ਦੇ ਵਿੱਚ ਰੜਕੋ। ਇੱਥੋਂ ਵਿੱਕੀ ਨੂੰ ਪੂਰੀ ਸਮਝ ਆ ਜਾਂਦੀ ਹੈ ਅਤੇ ਕਹਿੰਦਾ ਹੈ ਕਿ ਚੱਲ ਬਾਬਾ, ਹੁਣ ਰੋਣਾ ਧੋਣਾ ਬੰਦ ਕਰ, ਫਿਰ ਨਾ ਮੇਰੇ ਦੁਆਲੇ ਵੀਰ ਨੂੰ ਕਰਵਾ ਦੀਂ ਅਤੇ ਉਹਨਾਂ ਨੇ ਫਿਰ ਚੜ੍ਹਾਈਆਂ ਕਰਕੇ ਮੇਰੇ ਸਿਰ 'ਤੇ ਆ ਜਾਣਾ ਹੈ। ਇਸ ਤਰ੍ਹਾਂ ਦੋਨਾਂ ਦੇ ਵਿੱਚ ਗੱਲਬਾਤ ਹੁੰਦੀ ਹੈ ਅਤੇ ਵਿੱਕੀ ਹੱਥ ਜੋੜ ਕੇ ਪ੍ਰੀਤ ਕੋਲੋਂ ਮਾਫੀ ਮੰਗਦਾ ਹੈ ਅਤੇ ਕਹਿੰਦਾ ਹੈ ਮੈਨੂੰ ਮਾਫ ਕਰ ਦੇ, ਹੁਣ ਮੈਂ ਕੰਮ ਕਰਿਆ ਕਰੂੰਗਾ। ਇਸ ਤਰ੍ਹਾਂ ਦੋਨਾਂ ਦੇ ਵਿੱਚ ਕਾਫੀ ਗੱਲਾਂ ਹੁੰਦੀਆਂ ਹਨ ਅਤੇ ਪ੍ਰੀਤ ਆਪਣਾ ਦੁੱਖ ਦਿਲ ਖੋਲ੍ਹ ਕੇ ਵਿੱਕੀ ਦੇ ਸਾਹਮਣੇ ਰੱਖਦੀ ਹੈ ਅਤੇ ਫਿਰ ਵਿੱਕੀ ਕਹਿੰਦਾ ਹੈ ਕਿ ਮੇਰੇ ਕੋਲੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ। ਇਸ ਤਰ੍ਹਾਂ ਵਿੱਕੀ ਹੁਣ ਸੁਧਰ ਚੁੱਕਿਆ ਹੈ ਅਤੇ ਮਾਫੀਆਂ ਮੰਗ ਰਿਹਾ ਹੈ।
ਤੇ ਉਧਰ ਮਾਂ ਵੀ ਸਟੋਰ ਦੇ ਵਿੱਚ ਫੋਲਾ ਫਾਲੀ ਲਾਈ ਖੜ੍ਹੀ ਹੁੰਦੀ ਹੈ ਤੇ ਉੱਥੇ ਉਸ ਨੂੰ ਆਪਣੀਆਂ ਵਾਲੀਆਂ, ਜੋ ਕਿ ਵਿੱਕੀ ਨੇ ਲੁਕਾ ਕੇ ਰੱਖੀਆਂ ਹੁੰਦੀਆਂ ਹਨ, ਜੋ ਕਿ ਉਸ ਨੇ ਆਰਟੀਫਿਸ਼ਲ ਵਾਲੀਆਂ ਲਿਆ ਕੇ ਦਿੱਤੀਆਂ ਸੀਗੀਆਂ ਮਾਂ ਨੂੰ, ਤੇ ਉਹ ਵੀ ਉਹਨੇ ਉਦੋਂ ਫੜ ਕੇ ਰੱਖ ਲਈਆਂ ਸੀ ਲੜਾਈ ਪੈਣ 'ਤੇ, ਤੇ ਉਸ ਨੇ ਲੁਕਾ ਕੇ ਰੱਖੀਆਂ ਹੁੰਦੀਆਂ ਹਨ। ਤੇ ਉੱਥੋਂ ਮਾਂ ਨੂੰ ਉਹ ਵਾਲੀਆਂ ਲੱਭ ਜਾਂਦੀਆਂ ਹਨ ਤੇ ਮਾਂ ਕਹਿੰਦੀ ਹੈ, ਹਾਏ ਹਾਏ, ਇਹ ਤਾਂ ਸੋਨੇ ਦੀਆਂ ਸੀ, ਇਹ ਕਾਲੀਆਂ ਕਿਵੇਂ ਹੋਈਆਂ ਪਈਆਂ, ਜੰਗਾਲੀਆਂ ਕਿਵੇਂ ਪਈਆਂ ਆ, ਤੇ ਮੈਂ ਹੁਣੇ ਜਾ ਕੇ ਇਹਨੂੰ ਪੁੱਛਦੀ ਹਾਂ। ਤੇ ਉਹ ਵਾਲੀਆਂ ਦਾ ਹਾਲ ਵੇਖ ਕੇ ਹੈਰਾਨ ਹੁੰਦੀ ਹੈ ਤੇ ਕਹਿੰਦੀ ਹੈ, ਇਹ ਤਾਂ ਸੋਨਾ ਹੈ ਹੀ ਨਹੀਂ, ਇਹ ਨਕਲੀ ਵਾਲੀਆਂ ਹਨ। ਇਸ ਹਰਾਮਜ਼ਾਦੇ ਨੇ ਮੇਰੇ ਨਾਲ ਧੋਖਾ ਕੀਤਾ, ਇਹਨੇ ਆਪਣੀ ਮਾਂ ਨੂੰ ਵੀ ਨਹੀਂ ਛੱਡਿਆ ਗਾ ਤੇ ਦੂਜਿਆਂ ਨੂੰ ਕੀ ਇਹ ਬਖਸ਼ੂਗਾ। ਮੈਂ ਇਹਦੇ ਪਿੱਛੇ ਉਹਨਾਂ ਨਾਲ ਲੜਦੀ ਹਾਂ ਤੇ ਉਹਨਾਂ ਨੂੰ ਮਾੜੇ ਦੱਸਦੀ ਹਾਂ, ਸਾਰਾ ਕਸੂਰ ਤਾਂ ਇਹਦਾ ਆ, ਇਹ ਹੀ ਕਿਸੇ ਜੋਗਾ ਕਿਸੇ ਕੰਮ ਧੰਦੇ ਦਾ ਨਹੀਂ ਗਾ। ਇਸ ਤਰ੍ਹਾਂ ਮਾਂ ਗੱਲਾਂ ਕਰਦੀ ਹੈ ਤੇ ਵਿੱਕੀ ਕੋਲੇ ਪਹੁੰਚ ਜਾਂਦੀ ਹੈ। ਤੇ ਫਿਰ ਮਾਂ ਵਿੱਕੀ ਨੂੰ ਕੋਲ ਫੜ ਕੇ ਬਿਠਾਉਂਦੀ ਹੈ ਤੇ ਕਹਿੰਦੀ ਹੈ ਕਿ ਹਰਾਮਜ਼ਾਦਿਆ, ਲਾਹਨਤੀਆ, ਮੈਂ ਤਾਂ ਤੇਰੇ ਪਰਦੇ ਪਾਉਂਦੀ ਪਾਉਂਦੀ ਥੱਕ ਗਈ ਤੇ ਤੂੰ ਆਹ ਕੀ ਚੰਦ ਚੜ੍ਹਾਇਆ ਹੈ, ਆਪਣੀ ਮਾਂ ਦੇ ਕੰਨ ਹੀ ਵੇਚ ਕੇ ਤੂੰ ਖਾ ਗਿਆ ਹੈ। ਕੀ ਕੀਤਾ ਹੈ ਮੈਨੂੰ ਦੱਸ, ਇਹੀ ਇੱਕ ਨਿਸ਼ਾਨੀ ਸੀ ਮੇਰੇ ਕੋਲੇ ਤੇਰੇ ਪਿਓ ਦੀ ਤੇ ਤੂੰ ਉਹ ਵੀ ਨਹੀਂ ਛੱਡੀ ਗੀ। ਲੋਕੀ ਤਾਂ ਆਪਣੀਆਂ ਮਾਵਾਂ ਨੂੰ ਬਣਾ ਕੇ ਦਿੰਦੇ ਆ ਤੇ ਤੂੰ ਬਣੀਆਂ ਬਣਾਈਆਂ ਵੇਚ ਕੇ ਖਾ ਗਿਆ ਆ। ਤੇ ਫਿਰ ਵਿੱਕੀ ਅੱਗੋਂ ਕਹਿੰਦਾ ਹੈ ਕਿ ਮਾਂ, ਮੇਰੇ ਕੋਲੇ ਕੁਝ ਵੀ ਨਹੀਂ ਸੀਗਾ ਉਦੋਂ, ਤੇ ਪ੍ਰੀਤ ਕਿੰਨੇ ਉਦੋਂ ਚੀਜ਼ਾਂ ਮੰਗਦੀ ਸੀਗੀ। ਤੇ ਤੇ ਉੱਧਰ ਪ੍ਰੀਤ ਦੀ ਮਾਂ ਹੁੰਦੀ ਹੈ ਜਿਹੜੀ ਹੈ, ਉਸ ਨੂੰ ਵੀ ਬਹੁਤ ਜ਼ਿਆਦਾ ਬੁਰੇ ਬੁਰੇ ਖਿਆਲ ਆ ਰਹੇ ਹੁੰਦੇ ਆ ਤੇ ਉਹ ਜੀਤਾਂ ਦੇ ਨਾਲ ਗੱਲ ਕਰ ਹੀ ਲੈਂਦੀ ਹੈ ਕਿ ਮੈਨੂੰ ਪ੍ਰੀਤ ਦੀ ਬਹੁਤ ਫਿਕਰ ਹੁੰਦੀ ਹੈ ਤੇ ਮੇਰਾ ਜੀਅ ਕਰਦਾ ਹੈ ਆਪਾਂ ਉਹਦੇ ਨਾਲ ਮਿਲੀਏ ਵਰਤੀਏ। ਤੇ ਫਿਰ ਅੱਗੋਂ ਜੀਤਾ ਕਹਿੰਦੀ ਹੈ ਕਿ ਉਸਨੇ ਮਿਲਣ ਵਰਤਣ ਵਾਲੇ ਮੰਮੀ ਜੀ ਕੋਈ ਕੰਮ ਨਹੀਂ ਕੀਤੇ ਗੇ, ਤੁਸੀਂ ਆਪ ਸਿਆਣੇ ਆ, ਤੇ ਫਿਰ ਵੀ ਜੇ ਤੁਸੀਂ ਚਾਹੁੰਦੇ ਆ ਤਾਂ ਆਪਾਂ ਤੁਹਾਡੇ ਮੁੰਡੇ ਨਾਲ ਗੱਲ ਕਰਾਂਗੇ, ਮੈਂ ਇਸ ਗੱਲ ਵਿੱਚ ਨਹੀਂ ਆਉਂਦੀ, ਤੁਸੀਂ ਸਿੱਧੀ ਉਹਦੇ ਨਾਲ ਗੱਲ ਕਰੋ, ਜੇਕਰ ਜਿਵੇਂ ਉਹ ਚਾਹੁਣਗੇ ਮੈਂ ਤਾਂ ਤੁਹਾਡੇ ਦੋਵਾਂ ਦੇ ਨਾਲ ਹੀ ਹਾਂ। ਤੇ ਇੱਥੇ ਮਾਂ ਦੁਆਰਾ ਇਹ ਵੀ ਦੱਸਿਆ ਜਾਂਦਾ ਹੈ ਕਿ ਮੈਂ ਪ੍ਰੀਤ ਨੂੰ ਮਿਲ ਚੁੱਕੀ ਹਾਂ, ਮੈਂ ਉਹਦੀ ਹਾਲਤ ਵੇਖ ਚੁੱਕੀ ਹਾਂ।
ਹਾਂਜੀ, ਤੇ ਇੱਥੇ ਸੰਦੀਪ ਨੇ ਆਪਣੇ ਲਈ ਸੂਟ ਲਿਆ ਹੁੰਦਾ ਹੈ ਤੇ ਫਿਰ ਨਾਲ ਹੀ ਉਹ ਪ੍ਰੀਤ ਦਾ ਸੂਟ ਲੈ ਲੈਂਦੀ ਹੈ, ਕਿਉਂਕਿ ਉਸ ਨੂੰ ਪ੍ਰੀਤ ਦੀ ਹਾਲਤ ਪਤਾ ਹੁੰਦੀ ਹੈ ਕਿ ਪ੍ਰੀਤ ਕੋਲ ਕੋਈ ਵੀ ਚੱਜ ਦਾ ਸੂਟ ਨਹੀਂ ਹੈਗਾ ਤੇ ਇੱਥੇ ਉਹ ਨਾਪ ਦੇ ਲਈ ਪ੍ਰੀਤ ਦੇ ਕੋਲੋਂ ਸੂਟ ਮੰਗਦੀ ਹੈ ਤੇ ਪ੍ਰੀਤ ਕਹਿੰਦੀ ਹੈ ਕਿ ਮੇਰੇ ਕੋਲ ਤਾਂ ਕੋਈ ਵੀ ਦੀਦੀ ਨਾਪ ਦੇ ਲਈ ਚੱਜ ਦਾ ਸੂਟ ਨਹੀਂ ਹੈਗਾ।
ਤੇ ਜੀਤਾ ਦੁਆਰਾ ਤਾਂ ਕੁਝ ਵੀ ਨਹੀਂ ਬੋਲਿਆ ਜਾਂਦਾ। ਤੇ ਅੱਗੋਂ ਹੁਣ ਦੋਵੇਂ ਜਣੀਆਂ ਸਲਾਹ ਕਰਦੀਆਂ ਹਨ ਕਿ ਕੀ ਬਣੇਗਾ, ਕਿਵੇਂ ਉਸ ਨੂੰ ਮਿਲਿਆ ਜਾਵੇ ਜਾਂ ਵਰਤਿਆ ਜਾਵੇ। ਜੀਤਾ ਕਹਿੰਦੀ ਹੈ ਕਿ ਤੁਸੀਂ ਆਪਦੇ ਪੁੱਤ ਸੋਨੂ ਨਾਲ ਹੀ ਸਲਾਹ ਕਰਿਓ, ਇਹਦੇ ਵਿੱਚ ਮੈਂ ਤੁਹਾਨੂੰ ਕੁਝ ਨਹੀਂ ਕਰ ਸਕਦੀ, ਕੁਝ ਨਹੀਂ ਦੱਸ ਸਕਦੀ।
ਤੇ ਫਿਰ ਪ੍ਰੀਤ ਤੇ ਇੱਥੇ ਸੰਦੀਪ ਤੇ ਪ੍ਰੀਤ ਦੋਨੋਂ ਟੇਲਰ ਕੋਲੇ ਪਹੁੰਚ ਜਾਂਦੀਆਂ ਹਨ ਤੇ ਟੇਲਰ ਅੱਗੋਂ ਮਾਸੀ ਜੀ ਬਣੇ ਹੁੰਦੇ ਹਨ ਤੇ ਮਾਸੀ ਜੀ ਦੀ ਐਂਟਰੀ ਵੀ ਬਹੁਤ ਹੀ ਜ਼ਿਆਦਾ ਸੋਹਣੀ ਹੁੰਦੀ ਹੈ।
ਤੇ ਸੰਦੀਪ ਦੋਨੋਂ ਗੱਲਾਂ ਕਰਦੀਆਂ ਹਨ ਤੇ ਕਹਿੰਦੀ ਹੈ, ਪ੍ਰੀਤ ਕਹਿੰਦੀ ਹੈ ਕਿ ਕੋਈ ਗੱਲ ਨਹੀਂ ਦੀਦੀ, ਤੁਸੀਂ ਇੰਨੀ ਖੇਚਲ ਨਾ ਕਰਦੇ। ਤੇ ਫਿਰ ਅੱਗੋਂ ਸੰਦੀਪ ਕਹਿੰਦੀ, ਖੇਚਲ ਵਾਲੀ ਕੋਈ ਗੱਲ ਨਹੀਂ, ਮੈਨੂੰ ਤੇਰੇ ਭਾਜੀ ਨੇ ਆਖਿਆ ਸੀਗਾ ਥੋੜ੍ਹੇ ਬਹੁਤਾ ਸੂਟ ਵਗੈਰਾ ਕੁੜੀ ਨੂੰ ਲੈ ਦਿਆ ਕਰ, ਤੇ ਕੋਈ ਗੱਲ ਨਹੀਂ ਗੀ, ਸਸਤੇ ਹੀ ਆ ਸੂਟ, ਕੋਈ ਮਹਿੰਗਾ ਨਹੀਂ ਗਾ, ਤੇ ਤੂੰ ਮੇਰੇ ਨਾਲ ਚੱਲ, ਆਪਾਂ ਉੱਥੇ ਜਾ ਕੇ ਨਾਪ ਦੇ ਆਉਣੀਆਂ ਆ।
ਵੀਡੀਓ ਦੇ ਵਿੱਚ ਮਾਸੀ ਜੀ ਵੀ ਹਨ ਤੇ ਭੂਆ ਜੀ ਵੀ ਹਨ ਤੇ ਟੇਲਰ ਦੀ ਐਕਟਿੰਗ ਦੇ ਵਿੱਚ ਉਹਨਾਂ ਨੇ ਬਾਕਮਾਲ ਐਕਟਿੰਗ ਕੀਤੀ ਹੈ ਤੇ ਉਹ ਪ੍ਰੀਤ ਦਾ ਨਾਪ ਲਿਖਦੇ ਹਨ ਤੇ ਫਿਰ ਇੱਕਦਮ ਹੈਰਾਨੀ ਹੁੰਦੀ ਹੈ, ਉਹ ਉਸ ਨੂੰ ਪਹਿਲਾਂ ਤੋਂ ਜਾਣਦੇ ਹੁੰਦੇ ਹਨ ਤੇ ਫਿਰ ਉਹ ਗੱਲ ਕਰਦੇ ਹਨ ਕਿ ਕੁੜੀ ਦੇ ਜਾਣ ਕਰਕੇ ਮੈਨੂੰ ਲੇਟ ਤੁਹਾਨੂੰ ਸੂਟ ਦੇਣੇ ਪੈਣੇ ਆ, ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਗਾ, ਤੇ ਫਿਰ ਤਰਪਾਈਆਂ ਦੇ ਲਈ ਸੰਦੀਪ ਨੂੰ ਕਹਿੰਦੀ ਹੈ ਤੇ ਸੰਦੀਪ ਕਹਿੰਦੀ ਹੈ ਕਿ ਮੇਰੇ ਕੋਲ ਤਾਂ ਟਾਈਮ ਨਹੀਂ ਹੁੰਦਾ, ਪ੍ਰੀਤ ਕਰ ਦਿਆ ਕਰੇਗੀ।
ਮੈਂ ਆਪਣਾ ਤਾਂ ਉੱਥੇ ਹੀ ਸਟਿਚ ਕਰਵਾਉਣਾ ਦੇ ਆਈ ਹਾਂ ਤੇ ਤੇਰਾ ਬਾਕੀ ਸੀਗਾ, ਤੇ ਤੂੰ ਮੇਰੇ ਨਾਲ ਚੱਲ। ਤੇ ਪ੍ਰੀਤ ਕਹਿੰਦੀ ਹੈ ਕਿ ਹੁਣ ਇਹ ਲੜਾਈ ਨਾ ਪਾਉਣ ਜਾਣ ਆਉਣ ਤੋਂ। ਤੇ ਫਿਰ ਅੱਗੋਂ ਸੰਦੀਪ ਕਹਿੰਦੀ, ਕੋਈ ਲੜਾਈ ਨਹੀਂ ਪਾਉਂਦਾ ਗਾ, ਜਿੰਨਾ ਚਿਰ ਤੂੰ ਇਹਨਾਂ ਦੇ ਥੱਲੇ ਲੱਗੀ ਰਹੇਂਗੀ। ਤੇਰੇ ਉੱਪਰ ਹੋਰ ਸਿਰ ਚੜ੍ਹ ਕੇ ਨੱਚਣਗੇ ਤੇ ਅੱਗੋਂ ਜਵਾਬ ਦਿਆ ਕਰ ਤੇ ਆਪਣੇ ਆਪ ਖੁਦ ਖੁਦ ਆਪਣੇ ਲਈ ਕੁਝ ਕਰਨਾ ਸਿੱਖ ਤੇ ਡਿਪੈਂਡ ਹੋਣਾ ਇਹਨਾਂ 'ਤੇ ਛੱਡ ਦੇ ਤੇ ਆਪਣੇ ਪੈਰਾਂ 'ਤੇ ਆਪ ਖੜ੍ਹੀ ਹੋ ਤੇ ਕੁਝ ਕਰਾ ਕਾਲਖ ਆਪਣੇ ਮਾਪਿਆਂ ਦੇ ਮੱਥਿਆਂ 'ਤੇ ਲਾਇਆ ਹੈ, ਉਸ ਬਾਰੇ ਉਸ ਨੂੰ ਪੂਰੀ ਤਰ੍ਹਾਂ ਕਲੀਅਰ ਹੁੰਦਾ ਹੈ ਤੇ ਉਹ ਕਹਿੰਦੀ ਹੈ ਕਿ ਇਹਦੇ ਬਾਰੇ ਮੈਂ ਸੋਚ ਕੇ ਦੱਸਾਂਗੀ ਕਿ ਪ੍ਰੀਤ ਨੂੰ ਕੰਮ ਦੇਣਾ ਹੈ ਜਾਂ ਨਹੀਂ ਦੇਣਾ ਹੈ।
ਤੇ ਫਿਰ ਪ੍ਰੀਤ ਦੇ ਪ੍ਰੀਤ ਤੇ ਉਹ ਖੁਸ਼ ਨਹੀਂ ਹੁੰਦੀ ਗੀ, ਕਿਉਂਕਿ ਉਸ ਨੂੰ ਉਸਦੇ ਕੰਮ ਪਤਾ ਹੁੰਦੇ ਹਨ। ਉਸਨੇ ਜੋ ਵੱਡਾ ਕੰਮ ਵੱਡੀਆਂ ਕਮਾਉਣਾ ਸਿੱਖ।
ਹਾਂਜੀ, ਤੇ ਇੱਥੇ ਟੇਲਰ ਜਿਹੜੇ ਹੁੰਦੇ ਆ, ਉਹ ਭੂਆ ਜੀ ਬਣੇ ਹੁੰਦੇ ਆ ਤੇ ਫਿਰ ਬਹੁਤ ਹੀ ਜ਼ਿਆਦਾ ਸੋਹਣੀ ਉਹਨਾਂ ਦੀ ਐਂਟਰੀ ਹੁੰਦੀ ਹੈ ਇਸ ਮੱਤ ਤੇ ਪੜਦਾ ਵੀਡੀਓ ਦੇ ਵਿੱਚ। ਤੇ ਇੱਥੇ ਉਹ ਟੇਲਰਿੰਗ ਕਰ ਰਹੇ ਹੁੰਦੇ ਆ ਤੇ ਜਦੋਂ ਉਹ ਪ੍ਰੀਤ ਨੂੰ ਦੇਖਦੇ ਆ ਤਾਂ ਇੱਕਦਮ ਚੌਂਕ ਜਾਂਦੇ ਆ, ਕਿਉਂਕਿ ਉਹ ਪ੍ਰੀਤ ਨੂੰ ਪਹਿਲਾਂ ਤੋਂ ਜਾਣਦੇ ਹੁੰਦੇ ਆ ਤੇ ਪ੍ਰੀਤ ਨੇ ਜਿਹੜਾ ਕੰਮ ਕੀਤਾ ਹੁੰਦਾ ਹੈ ਉਸ ਦੇ ਬਾਰੇ ਵੀ ਉਹਨਾਂ ਨੂੰ ਪੂਰਾ ਪਤਾ ਹੁੰਦਾ ਹੈ। ਤੇ ਫਿਰ ਸੰਦੀਪ ਕਹਿੰਦੀ ਹੈ ਕਿ ਇਹ ਮੇਰੀ ਦਰਾਣੀ ਹੈ, ਇਹਦਾ ਹੀ ਨਾਪ ਲੈਣਾ ਹੈ। ਤੇ ਉਹ ਕਹਿੰਦੇ ਆ, ਤੂੰ ਮੈਨੂੰ ਫੋਨ ਤੇ ਹੀ ਦੱਸ ਦਿੰਦੀ, ਕਿਉਂਕਿ ਉਹ ਦਿਲੋਂ ਨਹੀਂ ਚਾਹੁੰਦੇ ਹੁੰਦੇ ਕਿ ਉਹ ਇੱਥੇ ਆਈ ਹੈ ਪ੍ਰੀਤ। ਉਸ ਨੂੰ ਵੇਖ ਕੇ ਉਹ ਬਿਲਕੁਲ ਖੁਸ਼ ਨਹੀਂ ਹੁੰਦੇਗੇ। ਤੇ ਫਿਰ ਉਹ ਪ੍ਰੀਤ ਦਾ ਨਾਪ ਵਗੈਰਾ ਲਿਖਣ ਲੱਗ ਜਾਂਦੇ ਆ ਤੇ ਫਿਰ ਉਹ ਤਰਪਾਈਆਂ ਦੀ ਗੱਲ ਕਰਦੇ ਆ ਕਿ ਇੱਥੇ ਕੁੜੀ ਮੇਰੇ ਕੋਲੇ ਲੱਗੀ ਸੀ, ਜਾਣ ਕਰਕੇ ਮੈਨੂੰ ਪ੍ਰੋਬਲਮ ਹੈ, ਇਸ ਕਰਕੇ ਜ਼ਿਆਦਾ ਦਿਨ ਸੂਟ ਅੱਠ ਦਿਨ ਲੱਗ ਜਾਣੇ ਆ, ਹਫਤਾ ਪੈ ਜਾਣਾ ਹੈ। ਤੇ ਫਿਰ ਤਰਪਾਈਆਂ ਦੀ ਗੱਲ ਉਹ ਸੰਦੀਪ ਨੂੰ ਦੱਸਦੀ ਹੈ ਕਿ ਤੂੰ ਕਰਨ ਤੂੰ ਲੈ ਜਾ ਘਰੇ ਤੇ ਕਰ ਦਿਆ ਕਰੀ, ਤੇਰੇ ਕੋਲ ਟਾਈਮ ਹੈਗਾ ਆ ਤਾਂ। ਫਿਰ ਉਹ ਕਹਿੰਦੀ, ਮੇਰਾ ਤਾਂ ਨਹੀਂ ਹੈਗਾ ਗਾ, ਪ੍ਰੀਤ ਕਰ ਦਿਆ ਕਰੂਗੀ। ਪ੍ਰੀਤ ਦੇ ਨਾਂ ਤੇ ਭੂਆ ਜੀ ਚੁੱਪ ਚੁੱਪ ਹੋ ਜਾਂਦੇ ਆ ਤੇ ਫਿਰ ਉਹ ਕਹਿੰਦੇ ਹੈ ਕਿ ਚੱਲ ਕੋਈ ਨਹੀਂ, ਇਹਦੇ ਬਾਰੇ ਮੈਂ ਸੋਚ ਕੇ ਦੱਸਾਂਗੀ, ਕਿਉਂਕਿ ਉਹ ਪ੍ਰੀਤ ਨੂੰ ਕੰਮ ਦੇ ਕੇ ਖੁਸ਼ ਨਹੀਂ ਹੁੰਦੇਗੇ, ਉਸ ਦੀਆਂ ਉਹਨਾਂ ਨੂੰ ਗੱਲਾਂ ਦਾ ਪਤਾ ਹੁੰਦਾ ਹੈ। ਸੋ ਅੱਗੇ ਆਉਣ ਵਾਲੀ ਵੀਡੀਓ ਦੇ ਵਿੱਚ ਪਤਾ ਲੱਗੇਗਾ ਕਿ ਭੂਆ ਜੀ ਤੇ ਪ੍ਰੀਤ ਦਾ ਕੀ ਰਿਲੇਸ਼ਨ ਹੈ, ਇੱਕ ਦੂਸਰੇ ਨੂੰ ਪ੍ਰੀਤ ਭੂਆ ਜੀ ਪ੍ਰੀਤ ਨੂੰ ਕਿਸ ਤਰ੍ਹਾਂ ਜਾਣਦੇ ਹਨ, ਟੇਲਰ ਕਿਸ ਤਰ੍ਹਾਂ ਜਾਣਦੇ ਹਨ ਜਿਹੜੇ ਟੇਲਰ ਬਣੇ ਹੋਏ ਹਨ। ਤੇ ਆਉਣ ਵਾਲੀ ਵੀਡੀਓ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਹੋਣ ਵਾਲੀ। ਜੇਕਰ ਤੁਹਾਨੂੰ ਇਹ ਪਾਰਟ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। Thank you ਜੀ, ਬਾਏ ਬਾਏ।